ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੀਐਮ ਭਗਵੰਤ ਮਾਨ ਸਾਹਿਬ ਜਿੰਦਾਬਾਦ! ਜਿੰਦਾਬਾਦ! ਝਾੜੂ ਵਾਲਾ ਜਿੱਤ ਗਿਆ!
ਜਿੱਤ ਗਿਆ ਵੀ ਜਿੱਤ ਗਿਆ!
ਝਾੜੂ ਵਾਲਾ ਜਿੱਤ ਗਿਆ!
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬੀਬੀ ਇੰਦਰਜੀਤ ਕੌਰ ਮਾਨ
ਜਿੰਦਾਬਾਦ!
ਭਗਵੰਤ ਸਿੰਘ ਮਾਨ ਜਿੰਦਾਬਾਦ! ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ!
ਜਿੱਤ ਗਿਆ ਬਈ, ਜਿੱਤ ਗਿਆ!
ਝਾੜੂ ਵਾਲਾ ਜਿੱਤ ਗਿਆ!
ਜਿੱਤ ਗਿਆ ਬਈ, ਜਿੱਤ ਗਿਆ!
ਝਾੜੂ ਵਾਲਾ ਜਿੱਤ ਗਿਆ!
ਆਮ ਆਦਮੀ ਪਾਰਟੀ ਜਿੰਦਾਬਾਦ! ਸੀਐਮ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ!
ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਲਓ, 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 ਮੂੰਹ ਮਿੱਠਾ ਕਰੋ ਜੀ। ਆ ਲਓ, ਆ ਲਓ, ਲਓ ਪ੍ਰਧਾਨ ਜੀ, ਆ ਲਓ।
ਆ ਲਓ, ਇੱਕ ਦੂਜੇ ਦਾ ਮਿੱਠਾ ਕਰਾਓ, ਆ ਲਓ, ਫੜੋ, ਖਾਓ।
ਜਲਦੀ ਕਰ ਰਹੇ ਨੇ ਬਾਈ। ਜੀ ਮਣੀ ਜੀ, ਅੱਜ ਇੱਕ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਹੋਈ ਆ ਆਮ ਆਦਮੀ ਪਾਰਟੀ ਨੂੰ, ਕਿਸ ਤਰ੍ਹਾਂ ਦੇਖਦੇ ਆ?
ਅੱਜ ਜੀ ਸਾਰੇ ਪੰਜਾਬ 'ਚ ਬੜਾ ਖੁਸ਼ੀ ਦਾ ਮਾਹੌਲ ਆ ਕਿ ਲੋਕੀ ਵੇਟ ਕਰ ਰਹੇ ਸੀ ਕਿ ਕਦੋਂ ਰਿਜ਼ਲਟ ਆਵੇ। ਸੰਜੀਵ ਅਰੋੜਾ ਜੀ ਬਹੁਤ ਵਧੀਆ ਲੀਡ ਨਾਲ, ਵੱਡੀ ਲੀਡ ਨਾਲ ਜਿੱਤੇ ਆ ਔਰ ਪੰਜਾਬ ਦੇ ਨਾਲ ਨਾਲ ਸਾਡਾ ਗੁਜਰਾਤ 'ਚ ਵੀ ਅੱਜ ਐਮਐਲਏ ਬਣਿਆ। ਬਹੁਤ ਖੁਸ਼ੀ ਦੀ ਲਹਿਰ ਆ ਪੰਜਾਬ 'ਚ ਵੀ ਔਰ ਅਸੀਂ ਆਸ ਕਰਦੇ ਆ ਕਿ ਜਿਹੜਾ ਸੰਜੀਵ ਅਰੋੜਾ ਜੀ ਜਿੱਤੇ ਆ, ਇਹਨਾਂ ਨੂੰ ਪੰਜਾਬ ਦੇ ਵਿੱਚ ਕੈਬਨਿਟ 'ਚ ਹਿੱਸਾ ਮਿਲੇ ਔਰ ਇਹ ਪੰਜਾਬ ਦਾ ਵੱਧ ਤੋਂ ਵੱਧ ਕੰਮ ਕਰਾ ਸਕਣ।
ਕੈਬਨਿਟ ਦੀ ਗੱਲ ਕਰਦੇ, ਕੈਬਨਿਟ 'ਚ ਤਾਂ ਪਹਿਲਾਂ ਹੀ ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀ ਕਿ ਇਹਨਾਂ ਨੂੰ ਤੁਸੀਂ ਪਹਿਲਾਂ ਜਿਤਾਓ ਤੇ ਤੁਹਾਨੂੰ ਕੈਬਨਿਟ ਦੇ ਵਿੱਚ ਆਪਣੇ ਆਪ ਲੈ ਕੇ ਜਾਵਾਂਗੇ ਸੰਜੀਵ ਅਰੋੜਾ ਜੀ ਨੂੰ। ਕਿੱਦਾਂ ਦੇਖਦੇ ਹੋ?
ਇਹ ਤਾਂ ਜੀ ਕਰ ਤਾਂ ਦਿੱਤਾ ਸੀਗਾ, ਚਲੋ ਐਮਐਲਏ ਅੱਜ ਬਣ ਗਏ ਆ ਕਿ ਲੋਕਾਂ ਨੇ ਵੱਡੀ ਲੀਡ ਨਾਲ ਜਿਤਾਇਆ। ਇਹ ਅੱਜ ਐਮਐਲਏ ਬਣੇ ਆ ਔਰ ਅਸੀਂ ਕਹਿੰਦੇ ਆ ਕਿ ਜਲਦੀ ਆਉਣ ਵਾਲੇ ਸਮੇਂ 'ਚ ਜਲਦੀ ਇਹਨਾਂ ਨੂੰ ਕੈਬਨਿਟ 'ਚ ਦਿੱਤਾ ਜਾਵੇ ਕਿ ਜਿਹੜਾ ਪੰਜਾਬ ਦੇ ਮੁੱਦੇ ਆ ਔਰ ਵੱਧ ਤੋਂ ਵੱਧ ਇਹ ਪੰਜਾਬ ਲਈ, ਲੁਧਿਆਣੇ ਲਈ, ਜਲੰਧਰ ਡਿਸਟ੍ਰਿਕਟ ਲਈ ਆਪਣੇ ਕੰਮ ਕਰ ਸਕਣ। ਔਰ ਸਾਡੇ ਐਮਐਲਏ ਸਾਹਿਬ ਨੇ ਵੀ ਦਿਨ ਰਾਤ ਇੱਕ ਕੀਤੀ ਹੋਈ ਸੀਗੀ। ਲੁਧਿਆਣੇ ਇੱਕ ਪੈਰ ਹੁੰਦਾ ਸੀ, ਇੱਕ ਪੈਰ ਆਪਣੇ ਹਲਕੇ 'ਚ ਹੁੰਦਾ ਸੀ। ਬਹੁਤ ਵੱਡੀ ਐਮਐਲਏ ਸਾਹਿਬ ਇੰਦਰਜੀਤ ਕੌਰ ਮਾਨ ਜੀ ਦੀ ਵੀ ਇਹਦੇ ਵਿੱਚ ਬਹੁਤ ਹੀ ਵੱਡੀ, ਮਤਲਬ ਕਹਿ ਸਕਦੇ ਆਪਾਂ ਭਾਈ ਆ, ਉਹਨਾਂ ਨੇ ਹਿੱਸਾ ਪਾਇਆ ਕਿ ਅਸੀਂ ਸਾਰੇ ਸ਼ਹਿਰ ਨੂੰ, ਨਕੋਦਰ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਮਣੀ, ਗੱਲ ਕਰੀਏ ਆਮ ਆਦਮੀ ਪਾਰਟੀ ਦੀ, 2027 ਦਾ ਸੈਮੀ ਫਾਈਨਲ ਕਹਿੰਦੇ ਆ ਲੁਧਿਆਣੇ ਨੂੰ, ਕਿਸ ਤਰ੍ਹਾਂ ਦੇਖਦੇ ਆ?
ਸੈਮੀ ਫਾਈਨਲ ਇੰਦਾ ਵਾ ਜੀ, ਇਹ ਕੰਮ ਬੋਲਦੇ ਆ। ਜੋ ਭਗਵੰਤ ਸਿੰਘ ਮਾਨ ਜੀ ਦੇ, ਸੀਐਮ ਸਾਹਿਬ ਦੇ ਕੰਮ ਵਾ, ਉਹ ਕੰਮ ਨੂੰ ਹੀ ਦੇਖ ਕੇ ਵੋਟ ਪਈ ਆ। ਔਰ ਅਸੀਂ ਆਸ ਕਰਦੇ ਆ ਕਿ ਅੱਜ 94 ਜਾਂ 95 ਹੋ ਗਈਆਂ, ਗਾਂਹ ਆਉਣ ਵਾਲੇ ਵਿਰੋਧੀਆਂ ਨੂੰ ਇੱਕ ਵੀ ਨਾ ਸੀਟ ਲੱਭੇ ਔਰ ਪੰਜਾਬ 'ਚ ਸੀਐਮ ਸਾਹਿਬ ਵੱਧ ਤੋਂ ਵੱਧ ਕੰਮ ਕਰਕੇ ਜਾਣ। ਬਹੁਤ ਵਧੀਆ ਨਕੋਦਰ ਦੀ ਵੀ ਡਿਵੈਲਪਮੈਂਟ ਕਰਾਉਣ ਔਰ ਹੁੰਦੀ ਪਈ ਆ। ਆਉਣ ਵਾਲੇ ਟਾਈਮ 'ਚ ਨਕੋਦਰ 'ਚ ਵੀ ਬਹੁਤ ਵੱਡੇ ਪ੍ਰੋਜੈਕਟ ਆ ਰਹੇ ਆ।
ਕੀ ਨਾਮ ਜੀ?
ਹਿਮਾਂਸ਼ੂ ਜੈਨ।
ਹਿਮਾਂਸ਼ੂ ਜੀ, ਅੱਜ ਇੱਕ ਵੱਡੀ ਜਿੱਤ ਆਪਾਂ ਕਵਾਂਗੇ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲੁਧਿਆਣਾ ਬਾਈ ਇਲੈਕਸ਼ਨ ਇੱਕ ਰੈਫਰੈਂਡਮ ਸੀਗਾ, ਜਿਹਨੂੰ 2027 ਦਾ ਸੈਮੀਫਾਈਨਲ ਵੀ ਆਖਦੇ ਸੀਗੇ। ਜਿਹੜੇ ਆਪੋਜੀਸ਼ਨ ਵਾਲੇ ਸੀਗੇ, ਬੜੇ ਵੱਡੇ ਵੱਡੇ ਦਾਅਵੇ ਕਰ ਰਹੇ ਸੀਗੇ। ਜੇ ਤੁਸੀਂ ਦੇਖੋਗੇ, ਪਿੱਛੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵੀ ਬੀਜੇਪੀ ਨੇ ਵੀ ਉਹ 'ਚੋਂ ਲੀਡ ਲਈ ਸੀ, ਪਰ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿਹਨਤ ਕਰਕੇ ਉਹਨਾਂ ਦੇ ਸਜਦੇ ਇਹ ਸੀਟ ਕੱਢੀ ਗਈ ਹੈਗੀ ਹੈ ਬਹੁਤ ਭਾਰੀ ਵੋਟਾਂ ਨਾਲ। ਈਵਨ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਦਿਨ ਰਾਤ ਇੱਕ ਉੱਥੇ ਕੀਤਾ। ਉੱਥੇ ਭੀਸ਼ਣ ਗਰਮੀ 'ਚ ਕੈਂਪੇਨਿੰਗ ਹੋਈ ਆ ਤੇ ਲੋਕਾਂ ਨੇ ਭਾਰੀ ਵੋਟਾਂ ਨਾਲ ਸਾਨੂੰ ਜਿੱਤ ਦਿੱਤੀ ਆ। ਇਹਦੇ ਵਿੱਚ ਲੋਕ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਟਾਊਨ ਹੈਗਾ ਆ, ਉੱਥੇ ਬਹੁਤ ਬਹੁਤ ਅੱਛੇ ਇੰਡਸਟਰੀਅਲਸ ਹੈਗੇ ਆ ਤੇ ਉਹਨਾਂ ਨੇ ਸਾਥ ਦਿੱਤਾ ਸਾਡਾ।
ਨਗਰ ਕੌਂਸਲ ਦੇ ਇਲੈਕਸ਼ਨ ਆ ਰਹੇ ਹੈਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਵੀ ਕਹਾਂਗੇ ਸਾਨੂੰ ਨਗਰ ਕੌਂਸਲ ਨਕੋਦਰ ਦਾ ਇਲੈਕਸ਼ਨ ਆਏਗਾ ਤੇ ਲੋਕੀ ਸਾਨੂੰ ਸਾਥ ਦੇਣ ਤੇ ਆਉਣ ਵਾਲੇ ਸਮੇਂ 'ਚ ਨਗਰ ਕੌਂਸਲ ਵੀ ਆਪ ਆਪਣਾ ਪਰਚਮ ਫਹਿਰਾਏ ਤੇ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਬਹੁਤ ਸਜਗ ਹੈਗੇ ਆ ਤੇ ਡਿਵੈਲਪਮੈਂਟ ਦਿਨ ਦੁਗਣੀ ਰਾਤ ਚੌਗੁਣੀ ਵਿੱਚ ਵਧੇਗੀ ਜੀ।
ਅੱਜ ਭਾਜੀ ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਸੀ, ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ। ਬਹੁਤ ਵਧੀਆ ਮਾਰਜਨ ਦੇ ਨਾਲ ਉਥੋਂ ਆਮ ਆਦਮੀ ਪਾਰਟੀ ਨੇ ਜਿੱਤ ਜਿਹੜੀ ਆਪਣੀ ਬਰਕਰਾਰ ਰੱਖੀ ਆ। ਸੋ ਇਹ ਜਿਹੜੀ ਜਿੱਤ ਆ, ਇਹ ਸਰਕਾਰ ਦੀਆਂ ਚੰਗੀਆਂ ਨੀਤੀਆਂ ਤੇ ਮੋਹਰ ਆ। ਇਹ ਪਬਲਿਕ ਨੇ ਇਹ ਦਰਸਾਤਾ ਕਿ ਅਸੀਂ ਆਮ ਆਦਮੀ ਪਾਰਟੀ ਦੀਆਂ, ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੋਂ ਖੁਸ਼ ਹਾਂ। ਇਸ ਦੇ ਨਾਲ ਨਾਲ ਜਿਹੜੀ ਅੱਜ ਜਿਮਨੀ ਚੋਣ ਦਾ ਰਿਜ਼ਲਟ ਆਇਆ ਗੁਜਰਾਤ ਵਿੱਚ, ਉੱਥੇ ਵੀ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਮਾਰਜਨ ਤੇ ਜਿੱਤ ਪ੍ਰਾਪਤ ਕੀਤੀ ਆ। ਬੀਜੇਪੀ ਦੇ ਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਪ੍ਰਾਪਤ ਕਰਨਾ ਬਹੁਤ ਮਾਇਨੇ ਰਖਾਉਂਦਾ ਆ ਔਰ ਵਰਕਰਾਂ ਵਿੱਚ ਭਾਰੀ ਉਤਸ਼ਾਹ ਆ, ਜਿਹਦੇ ਨਾਲ ਇਸ ਜਿਮਨੀ ਚੋਣਾਂ ਦੇ ਰਿਜ਼ਲਟ ਨਾਲ ਵਰਕਰਾਂ ਦਾ, ਲੀਡਰਸ਼ਿਪ ਦਾ ਬਹੁਤ ਮਨੋਬਲ ਉੱਚਾ ਹੋਇਆ ਔਰ ਆਮ ਆਦਮੀ ਪਾਰਟੀ ਨੂੰ ਵੋਟ ਤੇ ਸਪੋਰਟ ਕਰਨ ਵਾਲੇ ਸਾਰੀ ਪਬਲਿਕ ਦਾ, ਸਾਰੀ ਜਨਤਾ ਦਾ ਬਹੁਤ ਬਹੁਤ ਧੰਨਵਾਦ।